ਮੰਦਰ ਹਰਮੰਦਰ ਹੋ ਗਿਆ, ਹੋਇਆ ਪ੍ਰਕਾਸ਼ ਜਦੋਂ, ਮੰਦਰ ਹਰਮੰਦਰ ਹੋ ਗਿਆ। ਸੱਚਖੰਡ ਵਿੱਚ ਅੰਮ੍ਰਿਤ ਦੀ ਅੱਜ ਹੁੰਦੀ ਸੀ ਵਰਖਾ ਜੀ। ਧਰਤੀ ਦੇ ਕਣ ਕਣ ਦੇ ਵਿੱਚ ਹੁੰਦਾ ਜਸ ਹਰ ਕਾ ਜੀ। ਧਰਤੀ ਦੇ ਕਣ ਕਣ ਦੇ ਵਿੱਚ ਹੁੰਦਾ ਜਸ ਹਰ ਕਾ ਜੀ। ਹਿਰਦੇ ਵਿੱਚ ਇੱਕ ਇੱਕ ਪੰਕਤੀ, ਹਿਰਦੇ ਵਿੱਚ ਇੱਕ ਇੱਕ ਪੰਕਤੀ ਕਰਦੀ ਸੀ ਵਾਸ ਜਦੋਂ, ਮੰਦਰ ਹਰਮੰਦਰ ਹੋ ਗਿਆ। ਹੋਇਆ ਪ੍ਰਕਾਸ਼ ਜਦੋਂ, ਮੰਦਰ ਹਰਮੰਦਰ ਹੋ ਗਿਆ। ਬੁੱਢਾ ਜੀ ਬਰਮ ਗਿਆਨੀ ਲੈਤੇ ਮੁਖ ਵਾਕ ਜਦੋਂ, ਸੰਤਾਂ ਕੇ ਕਾਰਜ ਦੇ ਵਿੱਚ ਖੜ ਗਿਆ ਸੀ ਆਪ ਜਦੋਂ, ਸੰਤਾਂ ਕੇ ਕਾਰਜ ਦੇ ਵਿੱਚ ਖੜ ਗਿਆ ਸੀ ਆਪ ਜਦੋਂ। ਦੋਵੇਂ ਹੱਥ ਜੋੜ ਦਲੇਰਾ, ਦੋਵੇਂ ਹੱਥ ਜੋੜ ਦਲੇਰਾ ਕੀਤੀ ਅਰਦਾਸ ਜਦੋਂ, ਮੰਦਰ ਹਰਮੰਦਰ ਹੋ ਗਿਆ। ਹੋਇਆ ਪ੍ਰਕਾਸ਼ ਜਦੋਂ, ਮੰਦਰ ਹਰਮੰਦਰ ਹੋ।